ਮੋਹਾਲੀ ਪੁਲਿਸ ਦੇ ਸੀਆਈਏ ਸਟਾਫ ਨੇ ਦੋ ਬਦਮਾਸ਼ਾਂ ਨੂੰ ਗ੍ਰਿਫਤਾਰ ਕੀਤਾ ਹੈ। ਦੋਹੇ ਅਪਰਾਧੀ ਪੰਜਾਬ ਵਿੱਚ ਕਿਸੇ ਵੱਡੀ ਵਾਰਦਾਤ ਦੀ ਯੋਜਨਾ ਬਣਾ ਰਹੇ ਸਨ ਅਤੇ ਦੋਹੇ ਮੋਹਾਲੀ ਦੇ ਖਰੜ ਇਲਾਕੇ 'ਚ ਲੁਕੇ ਹੋਏ ਸਨ। ਪੁਲਿਸ ਨੇ ਦੋਹਾਂ ਮੁਲਜ਼ਮਾਂ ਨੂੰ ਖਰੜ ਤੋਂ ਹੀ ਗ੍ਰਿਫਤਾਰ ਕਰ ਲਿਆ। ਉੱਥੇ ਹੀ ਪੁਲਿਸ ਨੇ ਮੁਲਜ਼ਮਾਂ ਦੇ ਕਬਜ਼ੇ 'ਚੋਂ ਕਾਰਤੂਸ ਵੀ ਬਰਾਮਦ ਕੀਤੇ ਨੇ। ਹੁਣ ਮੁਲਜ਼ਮਾਂ ਤੋਂ ਉਹਨਾਂ ਦੇ ਅਗਲੇਰੇ ਪਲਾਨ ਬਾਰੇ ਪੁਲਿਸ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਦੋਹੇ ਵਿਦੇਸ਼ ਵਿੱਚ ਬੈਠੇ ਹਰਜੀਤ ਪੰਡਾਲ ਨਾਮੀ ਗੈਂਗਸਟਰ ਦੇ ਸੰਪਰਕ ਵਿੱਚ ਸਨ ਅਤੇ ਪੁਲਿਸ ਦੀ ਮੁੱਢਲੀ ਪੁੱਛਗਿੱਛ ਵਿੱਚ ਇਹ ਵੀ ਸਾਹਮਣੇ ਆਇਆ ਹੈ ਕਿ ਮੁਲਜ਼ਮਾਂ ਨੇ ਜਲੰਧਰ ਕਪੂਰਥਲਾ ਇਲਾਕੇ ਵਿੱਚ ਇੱਕ ਵਾਰਦਾਤ ਨੂੰ ਅੰਜਾਮ ਦੇਣਾ ਸੀ।
ਪ੍ਰੈਸ ਕਾਨਫਰੰਸ ਇਸ ਦੇ ਰਿਗਾਰਡਿੰਗ ਹੈ। ਅੱਜ ਮੋਹਾਲੀ ਪੁਲਿਸ ਨੇ ਅੱਜ ਇੱਕ ਮੋਡਿਊਲ ਜਿਹੜਾ ਹੈਗਾ ਹੈ, ਉਹ ਬਰਸਟ ਕੀਤਾ ਹੈ, ਜਿਹੜਾ ਕਿ ਟਾਰਗੇਟ ਕਿਲਿੰਗ ਦੇ ਵਿੱਚ ਇਨਵੋਲਵਡ ਹੁੰਦਾ ਸੀ। ਅ, ਇਹਦੇ ਵਿੱਚ ਦੋ ਬੰਦੇ ਸੀ ਗ੍ਰਿਫਤਾਰ ਕੀਤੇ, ਇੱਕ ਮੋਹਿਤ ਕੁਮਾਰ ਪੁੱਤਰ ਪਵਨ ਕੁਮਾਰ ਅਤੇ ਇੱਕ ਮਨਿੰਦਰ ਸਿੰਘ ਉਰਫ ਬੌਬੀ। ਇਹਨਾਂ ਤੋਂ ਨ- ਨੱਬੇ ਜਿਹੜੇ ਲਾਈਵ ਰਾਉਂਡ ਹੈ ਨੌਂ ਐਮ ਐਮ ਦੇ, ਉਹ ਬਰਾਮਦ ਹੋਏ ਨੇ, ਨੱਬੇ ਰਾਉਂਡ ਜਿਹੜੇ ਹੈਗੇ ਆ। ਤੇ ਅ, ਇਹ ਜਿਹੜੇ ਹੈਗੇ ਆ, ਇਹ ਚ ਮੇਨ ਜਿਹੜਾ ਇਹਦਾ ਅ, ਦੋਸ਼ੀ ਹੈ, ਉਹ ਮਨਿੰਦਰ ਸਿੰਘ ਉਰਫ ਬੌਬੀ ਹੈ, ਜਿਹੜਾ ਕਿ ਜਲੰਧਰ ਦਾ ਰਹਿਣ ਵਾਲਾ ਹੈ। ਅ, ਇਹਦਾ ਸਾਥੀ ਜਿਹੜਾ ਮੋਹਿਤ ਕੁਮਾਰ ਹੈ, ਇਹ ਇਹ ਅ, ਉੱਥੇ ਸੁਲਤਾਨਪੁਰ ਲੋਧੀ ਦਾ ਰਹਿਣ ਵਾਲਾ ਹੈ ਅਤੇ ਇੱਥੇ ਖਰੜ ਦੇ ਵਿੱਚ ਪੀਜੀ ਦੇ ਵਿੱਚ ਰਹਿ ਰਿਹਾ ਸੀਗਾ। ਇਹ ਅੱਗੇ ਅ, ਹਰਜੀ ਹਰਜੀਤ ਭੰਡਾਲ ਨਾਮ ਦੇ ਵਿਅਕਤੀ ਨਾਲ ਜੁੜੇ ਹੋਏ ਨੇ, ਜਿਹੜਾ ਕਿ ਇੰਗਲੈਂਡ ਰਹਿੰਦਾ ਹੈ। ਹਰਜੀਤ ਭੰਡਾਲ ਅੱਗੇ ਗੋਪੀ ਅ, ਨਵਾਂ ਸ਼ਹਿਰ ਦਾ ਜਿਹੜਾ ਕਿ ਰਹਿਣ ਵਾਲਾ ਹੈ, ਜਿਹੜਾ ਕਿ ਯੂ ਐਸ ਏ ਦੇ ਵਿੱਚ ਫਿਲਹਾਲ ਰਹਿੰਦਾ ਹੈ, ਇਹ ਅੱਗੇ ਉਹਦੇ ਨਾਲ ਜੁੜੇ ਹੋਏ ਨੇ। ਤੇ ਇਹ ਜਿਹੜੇ ਦੋਨੋਂ ਵਿਅਕਤੀ ਨੇ, ਇਹ ਗੋਪੀ ਤੇ ਹਰਜੀਤ ਭੰਡਾਲ ਦੇ ਮੋਡਿਊਲ ਦਾ ਪਾਰਟ ਨੇ। ਇਹਨਾਂ ਦਾ ਜਿਹੜਾ ਅ, ਅ, ਮਕਸਦ ਇਹ ਸੀਗਾ ਕਿ ਇਹਨਾਂ ਨੇ ਕੁਝ ਟਾਰਗੇਟਸ ਜਿਹੜੇ ਸੀ ਆਇਡੈਂਟੀਫਾਈ ਕੀਤੇ ਹੋਏ ਸੀਗੇ ਹਰਜੀਤ ਭੰਡਾਲ ਤੇ ਗੋਪੀ ਨੇ। ਉਹਨਾਂ ਟਾਰਗੇਟਸ ਨੂੰ ਐਲੀਮੀਨੇਟ ਕਰਨ ਵਾਸਤੇ ਇਹਨਾਂ ਕੋਲੇ ਇਹ ਸਾਰਾ ਅਸਲਾ ਜਿਹੜਾ ਆਇਆ ਹੋਇਆ ਸੀਗਾ। ਇਹ ਜਿਹੜਾ ਵੈਪਨ ਸੀਗਾ, ਇਹਨਾਂ ਨੇ ਅ, ਇੱਥੇ ਲਾਂਡਰਾ ਰੋਡ ਦੇ ਕੋਲੇ ਕੋਈ ਅਨਨੋਨ ਬੰਦਾ ਇਹਨਾਂ ਨੂੰ ਬਾਹਰੋਂ ਕਹਿਣ ਬਾਹਰੋਂ ਕਹਿਣ ਦੇ ਮੁਤਾਬਕ ਇਹ ਇੱਕ ਜਗ੍ਹਾ ਤੇ ਅਨਆਇਡੈਂਟੀਫਾਈਡ ਜਗ੍ਹਾ ਤੇ ਰੱਖ ਗਿਆ ਸੀਗਾ, ਜਿੱਥੋਂ ਮੋਹਿਤ ਨੇ ਇਹ ਕਲੈਕਟ ਕਰਕੇ ਆਪਣੇ ਘਰ ਦੇ ਵਿੱਚ ਰੱਖ ਲਿਆ ਸੀਗਾ। ਇਹ ਸਾਰੀ ਜਿਹੜੀ ਚੀਜ਼ ਸੀ, ਇਹ ਮਨਿੰਦਰ ਸਿੰਘ ਬੌਬੀ ਦੇ ਕਹਿਣ ਤੇ ਕੀਤੀ ਸੀ ਇਹਨੇ। ਤੇ ਇਹਨਾਂ ਦੇ ਨਾਲ ਦੋ ਵੈਪਨ ਵੀ ਜਿਹੜੇ ਸੀਗੇ ਬਾਹਰੋਂ ਭੇਜੇ ਗਏ ਸੀਗੇ। ਉਹ ਜਿਹੜੇ ਦੋ ਵੈਪਨ ਹੈ, ਉਹ ਸਾਡੀ ਪੁੱਛਗਿੱਛ ਮੁਤਾਬਕ ਅੰਮ੍ਰਿਤਸਰ ਪੁਲਿਸ ਨੇ ਕਿਤੇ ਬਰਾਮਦ ਕਰ ਲਏ ਨੇ, ਜਿਹਦੀ ਡਿਟੇਲਸ ਅਸੀਂ ਇਹਨਾਂ ਤੋਂ ਲੈ ਰਹੇ ਨੇ। ਤੇ ਇਹਦੇ ਵਿੱਚ ਅ, ਇਹਨਾਂ ਦੇ ਅਰੈਸਟ ਹੋਣ ਦੇ ਨਾਲ ਅ, ਜਿਹੜੀ ਟਾਰਗੇਟ ਕਿਲਿੰਗ ਹੋਣੀ ਸੀਗੀ ਉਧਰ ਸੁਲਤਾਨਪੁਰ ਲੋਧੀ ਦੇ ਏਰੀਆ ਦੇ ਵਿੱਚ, ਉਹ ਜਿਹੜੀ ਹੈਗੀ ਹੈ ਪ੍ਰੀਵੈਂਟ ਹੋਈ ਹੈ। ਇਹ ਦੋਨੋਂ ਜਿਹੜੇ ਹੈ, ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ। ਇਹ ਉਹ ਇਹਨਾਂ ਦੋਨਾਂ ਦੇ ਉੱਤੇ ਅ, ਜਿਵੇਂ ਜਿਹੜਾ ਮਨਿੰਦਰ ਸਿੰਘ ਉਰਫ ਬੌਬੀ ਹੈ, ਇਹ ਤੇ ਨੌ ਪਰਚੇ ਦਰਜ ਨੇ ਜੋ ਸਾਨੂੰ ਹਜੇ ਤੱਕ ਰਿਕਾਰਡ ਮੁਤਾਬਕ ਮਿਲੇ ਨੇ। ਇਹਨਾਂ ਦੇ ਵਿੱਚ ਐਕਸਟੋਰਸ਼ਨ ਦੇ ਪਰਚੇ, ਅਟੈਂਪਟ ਟੂ ਮਰਡਰ ਦੇ ਪਰਚੇ, ਆਰਮਜ਼ ਐਕਟ ਦੇ ਪਰਚੇ ਸ਼ਾਮਲ ਨੇ। ਜਿਹੜਾ ਮੋਹਿਤ ਕੁਮਾਰ ਹੈ, ਉਹਦੇ ਉੱਤੇ ਵੀ ਲੜਾਈ ਝਗੜੇ ਦੇ ਤੇ ਇਸੇ ਤਰ੍ਹਾਂ ਦੇ ਐਕਸਟੋਰਸ਼ਨ ਦੇ ਕਾਫੀ ਪਰਚੇ ਜਿਹੜੇ ਦਰਜ ਨੇ।
ਇਹ ਅ, ਜਿਵੇਂ ਮੈਂ ਦੱਸਿਆ, ਇਹ ਜਿਹੜਾ ਗੋਪੀ ਨਵਾਂ ਸ਼ਹਿਰੀ ਹੈ, ਇਹ ਉਸ ਗੈਂਗ ਨਾਲ ਰਿਲੇਟਡ ਨੇ ਤੇ ਇਹ ਹਰਜੀਤ ਪੰਡਾਲ ਵੀ ਉਸੇ ਗੈਂਗ ਦਾ ਮੈਂਬਰ ਹੈ। ਦੋਨੋਂ ਬਾਹਰ ਵਿਅਕਤੀ ਬੈਠੇ ਨੇ। ਇਹਨਾਂ ਦੋਨਾਂ ਨੂੰ ਵੀ ਕੇਸ ਨੋਮੀਨੇਟ ਕੀਤਾ ਜਾ ਰਿਹਾ।
ਇੱਥੇ ਦਾ ਕੋਈ ਲੋਕਲ ਇਨਵੋਲਵਮੈਂਟ ਵੀ ਹੈਗੀ? ਕਿੰਨੇ ਦਿਨਾਂ ਤੋਂ ਰਹਿ ਰਿਹਾ ਸੀਗਾ ਖਰੜ ਦੇ ਵਿੱਚ ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਆਇਆ?
ਨਹੀਂ, ਇਹ ਇਹ ਇੱਕ ਪੀਜੀ 'ਚ ਰਹਿ ਰਹੇ ਸੀ। ਇਹਨੂੰ ਪੀਜੀ ਲਿੱਤਾ ਹੋਇਆ ਤੇ ਉੱਥੇ ਰਹਿ ਰਹੇ ਸੀ। ਇਹਨਾਂ ਦੀ ਆਪਸੀ ਦੁਸ਼ਮਣੀ ਸੀ। ਇਹ ਅਸੀਂ ਜਾਣਬੁੱਝ ਕੇ ਹਜੇ ਤੁਹਾਨੂੰ ਡਿਸਕਲੋਜ਼ ਨਹੀਂ ਕਰ ਰਹੇ ਨਾਮ ਜਿਹਦਾ ਟਾਰਗੇਟ ਕਿਲਿੰਗ ਦਾ ਸੀਗਾ। ਉਹ ਅਸੀਂ ਸੈਪਰੇਟਲੀ ਰਿਪੋਰਟਸ ਬਣਾ ਕੇ ਭੇਜਾਂਗੇ ਉਹਦੀਆਂ। ਇਹ 'ਚ ਇਹਨਾਂ ਦੀ ਆਪਸੀ ਦੁਸ਼ਮਣੀ ਦੇ ਤਹਿਤ ਇਹਨਾਂ ਨੇ ਕਿਸੇ ਬੰਦੇ ਨੂੰ ਟਾਰਗੇਟ ਕਰਨਾ ਸੀਗਾ। ਉਹ ਬੰਦਾ ਜਿਹੜਾ ਹੈਗਾ, ਉਹ ਵੀ ਜਲੰਧਰ ਤੇ ਕਪੂਰਥਲਾ ਏਰੀਆ ਦੇ ਰਹਿਣ ਵਾਲੇ ਨੇ, ਜਿਨ੍ਹਾਂ ਨੂੰ ਟਾਰਗੇਟ ਕੀਤਾ ਜਾਣਾ ਸੀ। ਸਾਨੂੰ ਇਨਫੋਰਮੇਸ਼ਨ ਆਈ ਕਿ ਇਨਫੋਰਮੇਸ਼ਨ ਦੇ ਇੱਥੇ ਕਾਫੀ ਭਾਰੀ ਮਾਤਰਾ ਦੇ ਵਿੱਚ ਅਸਲਾ ਆਇਆ ਹੋਇਆ, ਤਾਂ ਉਸ ਕਰਕੇ ਅਸੀਂ ਸਾਡੀ ਇੱਥੇ ਟੀਮ ਨੇ ਐਕਟੀਵੇਟ ਹੋ ਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ।
ਪੁਲਿਸ ਮੁਤਾਬਕ ਇਹਨਾਂ ਨੂੰ ਕਿਸੇ ਵਿਅਕਤੀ ਨੇ ਹਥਿਆਰ ਵੀ ਸਪਲਾਈ ਕੀਤੇ ਸਨ ਅਤੇ ਮੁਲਜ਼ਮਾਂ ਨੇ ਹਥਿਆਰ ਖਰੜ ਵਿੱਚ ਆਪਣੇ ਦੋਸਤ ਦੇ ਕਮਰੇ ਵਿੱਚ ਲੁਕਾਏ ਸਨ। ਇਹਨਾਂ ਨੇ ਕੁਝ ਹਥਿਆਰ ਲੁਕਾਉਣ ਲਈ ਅੰਮ੍ਰਿਤਸਰ ਵੀ ਭੇਜੇ ਸਨ, ਲੇਕਿਨ ਉਹ ਹਥਿਆਰ ਪੁਲਿਸ ਦੇ ਹੱਥੇ ਚੜ੍ਹ ਗਏ ਅਤੇ ਪੁਲਿਸ ਦੇ ਵੱਲੋਂ ਉਹਨਾਂ ਹਥਿਆਰਾਂ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ। ਪੁੱਛਗਿੱਛ ਵਿੱਚ ਇਹ ਵੀ ਸਾਹਮਣੇ ਆਇਆ ਹੈ ਕਿ ਦੋਹੇ ਮੁਲਜ਼ਮ ਪਹਿਲਾਂ ਵੀ ਕਈ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਹਨ। ਉਹ ਜਬਰੀ ਵਸੂਲੀ, ਕੁੱਟਮਾਰ ਅਤੇ ਕਤਲ ਵਰਗੇ ਮਾਮਲਿਆਂ ਵਿੱਚ ਸ਼ਾਮਲ ਰਹੇ ਹਨ। ਪੁਲਿਸ ਵੱਲੋਂ ਹੁਣ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। jagbani ਟੀਵੀ ਲਈ ਕੁਲਦੀਪ ਕੁਮਾਰ ਦੀ ਰਿਪੋਰਟ।